ਸਾਡੇ ਤਾਂ ਘਰਾਂ 'ਚ ਕਲਚਰ ਹੈ ਵੀ ਜੋ ਕੁਛ ਵੀ ਬਚ ਗਿਆ, ਕੌਲੀ 'ਚ ਬਚ ਗਿਆ ਉਹ 'ਚ ਧਰਦੇ, ਪਲੇਟ 'ਚ ਬਚ ਗਿਆ ਉਹ ਵੀ ਵਿੱਚ ਧਰਦੇ। ਅਸੀਂ ਤਾਂ ਉਹਨੂੰ ਇੱਕ ਕਹਿ ਲਓ ਵੀ ਕਚਰੇ ਦਾ ਡੱਬਾ ਬਣਾਤਾ।
ਫਿਲਟਰ ਨੂੰ ਇਸਤੇਮਾਲ ਕਰਨਾ ਬੜਾ ਆਮ ਹੈ। ਇਹ ਇਹ ਚੰਗੇ ਚੰਗਾ ਹੈ ਜਾਂ ਸਹੀ ਨਹੀਂ?
ਦੇਖੋ, ਉਹ ਉਹਦਾ ਇੱਕੋ ਹੀ ਇਲਾਜ ਹੈ। ਨਹੀਂ, ਜੇ ਤੁਸੀਂ ਬੇਮਤਲਬ ਕਿਸੇ ਚੀਜ਼ ਨੂੰ ਐਕਸੈਸ ਵਰਤੋਗੇ, ਉਹ ਨੁਕਸਾਨ ਹੀ ਕਰੇਗੀ। ਠੀਕ ਹੈ, ਫਿਲਟਰ ਨੇ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਵੀ ਰੋਕ ਲੈਣੀਆਂ ਨੇ ਜਿਹੜੀਆਂ ਕਿ ਮਨੁੱਖੀ ਸਰੀਰ ਨੂੰ ਚਾਹੀਦੀਆਂ ਸੀ।
ਫਰਿੱਜ ਦਾ ਇਸਤੇਮਾਲ ਲੋਕ ਬੜਾ ਕਰਦੇ ਨੇ, ਲਗਭਗ ਹਰ ਘਰ ਦੇ ਵਿੱਚ ਫਰਿੱਜ ਹੋਊਗਾ ਅੱਜ ਦੇ ਟਾਈਮ ਦੇ ਵਿੱਚ ਮੈਂ ਗੱਲ ਕਰਾਂ।
ਜੀ।
ਉਸ ਦਾ ਇਸਤੇਮਾਲ ਉਸ ਤਰੀਕੇ ਦਾ ਨਾਲ ਨਾਲ ਨਹੀਂ ਹੋ ਰਿਹਾ ਜਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ। ਉਹਦਾ ਇਸਤੇਮਾਲ ਇਸ ਤਰੀਕੇ ਦੇ ਨਾਲ ਹੋ ਰਿਹਾ ਕਿ ਆਪਾਂ ਮਿੱਠੇ ਜ਼ਹਿਰ ਦੇ ਵਾਂਗ ਬਿਮਾਰੀਆਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆ ਰਹੇ ਹਾਂ।
ਫਰਿੱਜ ਸਿਰਫ ਦੋ ਕੰਮਾਂ ਵਾਸਤੇ ਬਣਿਆ ਸੀ, ਜਾਂ ਮੀਟ ਨੂੰ ਸੰਭਾਲਣ ਲਈ ਜਾਂ ਦਵਾਈਆਂ ਲਈ। ਪਰ ਅਸੀਂ ਜਦੋਂ ਕੁਛ ਤਜਰਬੇ ਹੋਏ ਵੀ ਦੁੱਧ ਵੀ ਖਰਾਬ ਨਹੀਂ ਹੁੰਦਾ, ਸਬਜ਼ੀ ਵੀ ਖਰਾਬ ਨਹੀਂ ਹੁੰਦੀ, ਹੌਲੀ ਹੌਲੀ ਉਹਦੇ 'ਚ ਸਮਾਨ ਧਰਨਾ ਸ਼ੁਰੂ ਕਰਤਾ। ਪਰ ਵਿਦੇਸ਼ਾਂ ਦੇ ਵਿੱਚ ਅੱਜ ਵੀ ਜਦੋਂ ਇਹਨੂੰ ਵਰਤਿਆ ਜਾਂਦਾ, ਉਹ ਆਪਣੇ ਵਾਂਗੂ ਨਹੀਂ ਵਰਤਦੇ।
ਯਾਨੀ ਕਹਿਣ ਦਾ ਭਾਵ ਇਹ ਆ ਜਾਂਦਾ ਕਿ ਫਰਿੱਜ ਦੇ ਵਿੱਚ ਜੇ ਕੁਝ ਵੀ ਸਮਾਨ ਰੱਖਣਾ ਤਾਂ ਉਹਨੂੰ ਸੀਲਡ ਪੈਕ ਰੱਖੋ।
ਸੀਲ ਪੈਕ ਕਰਕੇ ਰੱਖੋ। ਇਹ ਗੱਲ ਸਮਝ ਕੇ ਰੱਖੋ ਵੀ ਹੁਣ ਤੋਂ ਬਾਅਦ ਤੁਸੀਂ ਇਹ ਤੁਸੀਂ ਇਹ ਹਿਸਾਬ ਲਾਓ ਵੀ ਸਿਹਤ ਚੰਗੀ ਜਾਂ ਸਮਾਨ ਰੱਖਿਆ ਚੰਗਾ। ਪਹਿਲੀ ਗੱਲ ਤਾਂ ਸਮਾਨ ਇੰਨਾ ਵਾਧੂ ਆਉਂਦੇ ਕਿਉਂ ਹੈ? ਤੁਸੀਂ ਕਦੇ ਵੀ ਫਰਿੱਜ ਚੋਂ ਆਟਾ ਕੱਢੋ,
ਹੂੰ
ਉੱਪਰੋਂ ਉਹ ਸੁੱਕਿਆ ਪਿਆ ਹੋਊਗਾ, ਸਿੱਕਰੀ ਆਈ ਹੁੰਦੀ ਹੈ, ਅੰਦਰੋਂ ਉਹ ਲੋੜ ਤੋਂ ਵੱਧ ਨਰਮ ਹੋਇਆ ਪਿਆ ਹੁੰਦਾ।
ਬਿਲਕੁਲ, ਹਾਂ, ਇਦਾਂ ਹੀ ਹੋਇਆ ਹੁੰਦਾ।
ਜਿਹੋ ਜਿਹਾ ਆਟਾ ਤੁਸੀਂ ਧਰੋਗੇ, ਉਹੋ ਜਿਹਾ ਆਟਾ ਨਹੀਂ ਰਹਿੰਦਾ, ਕਿਉਂਕਿ ਕੰਮ ਤਾਂ ਉੱਥੇ ਹੋ ਰਿਹਾ ਹੈ।
ਹੂੰ ਪਹਿਲਾਂ ਪਹਿਲਾਂ ਇਹਦਾ ਟ੍ਰੈਂਡ ਬਹੁਤ ਚੱਲਿਆ ਕਿ ਇਹ ਫਿਲਟਰ ਕਰਦਾ, ਫਿਰ ਹੁਣ ਉਹ ਚੀਜ਼ਾਂ ਆ ਰਹੀਆਂ ਨੇ, ਆਰ ਓ ਉੱਦਾਂ ਦੇ ਆ ਰਹੇ ਨੇ ਕਿ ਇਹ ਮਿਨਰਲ ਜਾਣ ਦਿੰਦਾ ਆ ਵੈਸੇ ਪਾਣੀ ਨੂੰ।
ਫਿਲਟਰ, ਆਰ ਓ ਆਰ ਓ ਲੱਗੇ ਨਾ। ਹੁਣ ਹੁਣ ਮਿਨਰਲ ਰੱਖਣ ਲੱਗ ਗਿਆ ਨਾ, ਮਤਲਬ ਪਹਿਲਾਂ ਪੰਦਰਾਂ ਸਾਲ ਬਿਨਾਂ ਮਿਨਰਲ ਦੇ ਪਾਣੀ ਪੀ ਗਏ। ਕਿਆ ਬੇਹੂਦਾ ਕੰਮ ਹੈ ਇਹ।
ਹਾਂ, ਹੁਣ ਇਹੀ ਆ, ਤਾਂ ਹੀ ਅੱਜ ਕੱਲ੍ਹ ਇਦਾਂ ਦੇ ਫਿਲਟਰ ਆਉਣ ਲੱਗ ਗਏ।
ਇਹ ਵਪਾਰ ਹੈ, ਇਹ ਵਪਾਰ ਹੈ। ਪਹਿਲਾਂ ਕੰਮ ਨੂੰ ਵਿਗਾੜੋ, ਫਿਰ ਉਹਨੂੰ ਠੀਕ ਕਰਨ ਦੇ ਪੈਸੇ ਲੈ ਲਓ।
ਹੁਣ ਉਹਨੂੰ ਠੀਕ ਕਰਨ ਦੇ ਪੈਸੇ, ਜਿਵੇਂ ਐਲਕਲਾਈਨ ਵਾਟਰ ਵਾਲੀ ਇੱਕ ਮਸ਼ੀਨ ਚੱਲਣ ਲੱਗੀ ਹੋਈ ਹੈ।
ਦੂਜੀ ਗੱਲ, ਪੰਦਰਾਂ ਸਾਲ ਪਹਿਲਾਂ ਸਾਨੂੰ ਉਹ ਪਿਆ ਤਾਂ ਹੁਣ ਉਹ ਹੋ ਇਹਨੇ ਯਾਰ ਗੜਬੜ ਕਰਤੀ, ਇਹਦਾ ਆ ਮਿਨਰਲ ਰੋਕਤੇ, ਹੁਣ ਮਿਨਰਲ ਪਾਉਣ ਲੱਗ ਜਾਓ। ਫਿਰ ਕਹਿਣਗੇ ਦੋ ਮਿਨਰਲ ਵੱਧ ਚੱਲ ਰਹੇ ਤੇ ਉਹਨਾਂ ਨੂੰ ਘਟਾ ਦਿਓ। ਇਹ ਤਾਂ ਵਪਾਰ ਹੈ, ਤੁਸੀਂ ਫਸਣਾ ਨਹੀਂ ਫਸਣਾ ਤੁਹਾਡੀ ਸਿਰਦਰਦੀ। ਤੁਸੀਂ ਕਦੇ ਵੀ ਸਮੈਲ ਵਾਲਾ ਪਾਣੀ ਹੈ,
ਹੂੰ
ਤੁਸੀਂ ਉਹਨੂੰ ਠੰਡਾ ਕਰ ਦੋ, ਤੁਹਾਨੂੰ ਪਤਾ ਨਹੀਂ ਲੱਗਣਾ,
ਅੱਛਾ, ਫਿਰ ਆਪਾਂ ਉਹੀ ਪਾਣੀ ਪੀ ਜਾਂਦੇ, ਬਸ ਉਹ ਇੱਕ ਠੰਡਾ ਹੈ, ਜੇ ਉਹ ਗਰਮ ਹੁੰਦਾ ਤਾਂ ਉਹਦੀ ਸਮੈਲ ਆਊ।
ਉਹੀ ਪਾਣੀ ਪੀ ਜਾ। ਠੰਡਾ ਕਰਕੇ ਉਹ ਜਿਹੜੇ ਸਾਡੇ ਠੰਡ ਜਿਹੜੀ ਹੈ, ਉਹ ਜਿੰਨਾ ਸਾਡੇ ਸੈਂਸਰ ਨੇ ਉਹਨਾਂ ਨੂੰ ਵੀ ਗੜਬੜ ਕਰਦੀ ਹੈ ਤੇ ਸਾਨੂੰ ਪਤਾ ਨਹੀਂ ਲੱਗਦਾ।
ਓਹ ਹੂੰ
ਤੁਸੀਂ ਦਿੱਲੀ ਦਾ ਪਾਣੀ ਜੇ ਮਰਜ਼ੀ ਟਰਾਈ ਕਰ ਲਓ, ਜਾਂ ਜਿਹੜੇ ਏਰੀਆ ਤੁਸੀਂ ਪਾਣੀ ਨਹੀਂ ਪੀ ਸਕਦੇ, ਤੁਸੀਂ ਠੰਡਾ ਕਰਕੇ ਪੀ ਲਓ, ਤੁਹਾਨੂੰ ਪਤਾ ਨਹੀਂ ਲੱਗੂ।
ਹੂੰ ਪਹਿਲਾਂ ਪਹਿਲਾਂ ਇਹਦਾ ਟ੍ਰੈਂਡ ਬਹੁਤ ਚੱਲਿਆ ਕਿ ਇਹ ਫਿਲਟਰ ਕਰਦਾ, ਫਿਰ ਹੁਣ ਉਹ ਚੀਜ਼ਾਂ ਆ ਰਹੀਆਂ ਨੇ, ਆਰ ਓ ਉੱਦਾਂ ਦੇ ਆ ਰਹੇ ਨੇ ਕਿ ਇਹ ਮਿਨਰਲ ਜਾਣ ਦਿੰਦਾ ਆ ਵੈਸੇ ਪਾਣੀ ਨੂੰ।
ਫਿਲਟਰ, ਆਰ ਓ ਆਰ ਓ ਲੱਗੇ ਨਾ। ਹੁਣ ਹੁਣ ਮਿਨਰਲ ਰੱਖਣ ਲੱਗ ਗਿਆ ਨਾ, ਮਤਲਬ ਪਹਿਲਾਂ ਪੰਦਰਾਂ ਸਾਲ ਬਿਨਾਂ ਮਿਨਰਲ ਦੇ ਪਾਣੀ ਪੀ ਗਏ। ਕਿਆ ਬੇਹੂਦਾ ਕੰਮ ਹੈ ਇਹ।
ਹਾਂ, ਹੁਣ ਇਹੀ ਆ, ਤਾਂ ਹੀ ਅੱਜ ਕੱਲ੍ਹ ਇਦਾਂ ਦੇ ਫਿਲਟਰ ਆਉਣ ਲੱਗ ਗਏ।
ਇਹ ਵਪਾਰ ਹੈ, ਇਹ ਵਪਾਰ ਹੈ, ਪਹਿਲਾਂ ਕੰਮ ਨੂੰ ਵਿਗਾੜੋ, ਫਿਰ ਉਹਨੂੰ ਠੀਕ ਕਰਨ ਦੇ ਪੈਸੇ ਲੈ ਲਓ।
ਹੁਣ ਉਹਨੂੰ ਠੀਕ ਕਰਨ ਦੇ ਪੈਸੇ, ਜਿਵੇਂ ਐਲਕਲਾਈਨ ਵਾਟਰ ਵਾਲੀ ਇੱਕ ਮਸ਼ੀਨ ਚੱਲਣ ਲੱਗੀ ਹੋਈ ਹੈ।
ਦੂਜੀ ਗੱਲ, ਪੰਦਰਾਂ ਸਾਲ ਪਹਿਲਾਂ ਸਾਨੂੰ ਉਹ ਪਿਆ ਤਾਂ ਹੁਣ ਉਹ ਹੋ ਹੋ ਇਹਨੇ ਯਾਰ ਗੜਬੜ ਕਰਤੀ, ਇਹਦਾ ਆ ਮਿਨਰਲ ਰੋਕਤੇ, ਹੁਣ ਮਿਨਰਲ ਪਾਉਣ ਲੱਗ ਜਾਓ। ਫਿਰ ਕਹਿਣਗੇ ਦੋ ਮਿਨਰਲ ਵੱਧ ਚੱਲ ਰਹੇ ਤੇ ਉਹਨਾਂ ਨੂੰ ਘਟਾ ਦਿਓ। ਇਹ ਤਾਂ ਵਪਾਰ ਹੈ, ਤੁਸੀਂ ਫਸਣਾ ਨਹੀਂ ਫਸਣਾ ਤੁਹਾਡੀ ਸਿਰਦਰਦੀ। ਤਾਜ਼ੀ ਬਣੀ ਹੋਈ ਚੀਜ਼ ਹੈ, ਚੁੱਲ੍ਹੇ ਤੋਂ ਗਰਮ ਉਤਰੀ ਹੈ, ਉਹਦੀ ਇੱਕ ਟਾਈਮਿੰਗ ਹੈ, ਤੁਸੀਂ ਅੱਧਾ ਘੰਟਾ ਪੌਣੇ ਘੰਟੇ 'ਚ ਉਹ ਚੀਜ਼ ਖਾ ਲਈ ਅਤੇ ਉਦੋਂ ਬਾਅਦ ਸੋਚਦੇ ਵੀ ਇਸ ਨੂੰ ਫਰਿੱਜ 'ਚ ਰੱਖ ਦਈਏ, ਇਹ ਤਾਂ ਚਾਹੇ ਕੱਲ੍ਹ ਨੂੰ ਖਾ ਲਈਏ।
ਹੂੰ
ਬੈਕਟੀਰੀਆ ਨੇ ਵਧਣਾ ਹੀ ਵਧਣਾ, ਬਟ ਉੱਥੇ ਬੈਕਟੀਰੀਆ ਦੀ ਜਿਹੜੀ ਵਧਣ ਦੀ ਸਪੀਡ ਹੈ ਬਹੁਤ ਘੱਟ ਹੈ।
ਅੱਛਾ, ਉਹਦੀ ਸਪੀਡ ਘੱਟ ਜਾਂਦੀ ਹੈ।
ਸਪੀਡ ਘੱਟ ਹੈ ਪਰ ਵਧੂਗਾ। ਤੁਸੀਂ ਕੀ ਸੋਚ ਲਓ ਵੀ ਫਰਿੱਜ ਦੇ ਵਿੱਚ ਦੁੱਧ ਕਿੰਨੇ ਦਿਨ ਪਿਆ ਰਹੂਗਾ?
ਹੂੰ
ਇੱਕ ਆਮ ਸਵਾਲ ਹੈ। ਇਹ ਤਾਂ ਹੈ ਨਹੀਂ ਵੀ ਤੁਸੀਂ ਮਹੀਨਾ ਕਟਾ ਲਓਗੇ ਉਹ ਤੋਂ।
ਬਿਲਕੁਲ,
ਇਹਦਾ ਮਤਲਬ ਜੇ ਦੁੱਧ ਆਮ ਹਾਲਤਾਂ 'ਚ ਕੁਛ ਘੰਟਿਆਂ 'ਚ ਖਰਾਬ ਹੋਇਆ ਤਾਂ ਫਰਿੱਜ 'ਚ ਕੁਛ ਦਿਨਾਂ 'ਚ ਹੋ ਜਾਊ, ਖਰਾਬ ਲਾਜ਼ਮੀ ਹੋਊ।
ਪਰ ਖਰਾਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਖਾਣਾ, ਪੀਣਾ, ਰਹਿਣਾ, ਇਹ ਤਿੰਨ ਚੀਜ਼ਾਂ ਨੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ। ਉਹ ਪੈਸਾ ਕਮਾਉਂਦਾ ਏ, ਫਿਰ ਉਸ ਨੂੰ ਖਰਚਦਾ ਏ ਖਾਣ ਪੀਣ ਦੇ ਉੱਤੇ, ਆਪਣੇ ਰਹਿਣ ਦੇ ਉੱਤੇ। ਖਾਣ ਪੀਣ ਦਾ ਸਹੀ ਢੰਗ ਤੇ ਪੀਣ ਦਾ ਸਹੀ ਢੰਗ ਆਉਣਾ ਇੱਕ ਇਨਸਾਨ ਨੂੰ ਬੜਾ ਜ਼ਰੂਰੀ ਹੁੰਦਾ ਏ। ਅੱਜ ਕੱਲ੍ਹ ਇੱਕ ਬਹੁਤ ਵੱਡਾ ਟ੍ਰੈਂਡ ਚੱਲ ਰਿਹਾ ਫਿਲਟਰ ਦਾ ਇਸਤੇਮਾਲ। ਮੈਨੂੰ ਜੀ ਇੱਕ ਘਰ ਦੇ ਵਿੱਚ ਮੈਂ ਫਲਾਣੇ ਦੇ ਘਰੇ ਜਾਣਾ, ਜੇ ਤੁਹਾਡੇ ਘਰ ਫਿਲਟਰ ਹੈਗਾ ਤਾਂ ਮੈਨੂੰ ਦੱਸ ਦਿਓ, ਨਹੀਂ ਤਾਂ ਮੈਂ ਆਪਣੀ ਵੀਹਾਂ ਦੀ ਬੋਤਲ ਘਰੋਂ ਬਾਹਰੋਂ ਫੜ ਲਿਆਵਾਂ ਤੇ ਮੇਰੀ ਪਾਣੀ ਦੀ ਪਿਆਸ ਨਹੀਂ ਬੁਝਦੀ। ਤੁਸੀਂ ਫਰਿੱਜ ਦਾ ਇਸਤੇਮਾਲ ਕਰਦੇ ਹੋ, ਕੋਈ ਕੱਚਾ ਪੱਕਾ ਆਟਾ, ਕੋਈ ਕੱਚਾ ਪੱਕਾ ਸਬਜ਼ੀਆਂ ਰੱਖ ਲੈਂਦੇ ਆ, ਕੋਈ ਨਹੀਂ ਸਵੇਰੇ ਖਾਧੀ ਜਾਊ, ਕੋਈ ਨਹੀਂ ਦੁਪਹਿਰੇ ਖਾਧੀ ਜਾਊ, ਕੱਲ੍ਹ ਦੀ ਸਾਰ ਲਾਂਗੇ, ਅੱਜ ਦੀ ਰਾਤ ਦੀ ਸਬਜ਼ੀ ਮੈਂ ਬਣਾ ਦਿੱਤੀ ਹੈ, ਹੁਣ ਆਪਣਾ ਕੱਲ੍ਹ ਦਾ ਸਰ ਜੂਗਾ। ਇਹ ਚੀਜ਼ਾਂ ਬਹੁਤ ਆਮ ਹੁੰਦੀਆਂ ਜਾ ਰਹੀਆਂ ਨੇ। ਇਸ ਨਾਲ ਆਪਾਂ ਬਿਮਾਰੀਆਂ ਨੂੰ ਸੱਦਾ ਇੰਜ ਦੇ ਰਹੇ ਹਾਂ ਕਿ ਇੱਕ ਮਿੱਠਾ ਜ਼ਹਿਰ ਆਪਣੇ ਘਰ ਦੇ ਵਿੱਚ ਘੁਲਿਆ ਜਾਂਦਾ ਏ। ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ। ਆਪਾਂ ਆਪਣੀ ਸਹੂਲਤ ਵਾਸਤੇ ਇਹ ਚੀਜ਼ਾਂ ਬਣਾਈਆਂ, ਇਹ ਆਪਣੀ ਸਹੂਲਤ ਵਾਸਤੇ, ਆਪਣੀ ਜ਼ਿੰਦਗੀ ਨੂੰ ਆਸਾਨ ਕਰਨ ਵਾਸਤੇ, ਜਿਸ ਨਾਲ ਜਿਸ ਨਾਲ ਆਪਾਂ ਇਹ ਸੋਚਿਆ ਸੀ ਕਿ ਹੁਣ ਅਸੀਂ ਸੌਖੇ ਹੋ ਗਏ, ਪਰ ਬਿਮਾਰੀਆਂ ਦੇ ਕਿੱਸੇ ਦੇ ਵਿੱਚ ਬੜੇ ਔਖੇ ਹੋ ਗਏ। ਸਾਰੀ ਗੱਲਬਾਤ ਕਰਾਂਗੇ। ਜੈ ਸਿੰਘ ਕੱਕੜਵਾਲ ਜੀ ਸਾਡੇ ਨਾਲ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ, ਕਿਵੇਂ ਹੋ, ਸਿਹਤ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਬਹੁਤ ਵਧੀਆ
ਗੱਲ ਇੱਦਾਂ ਆ ਜਾਂਦੀ ਹੈ ਜੀ, ਸਹੂਲਤ ਵਾਸਤੇ ਚੀਜ਼ਾਂ ਬਣਾਈਆਂ, ਸੋਚਿਆ ਕਿ ਹੁਣ ਸੌਖੇ ਹੋ ਗਏ, ਹੁਣ ਸਰ ਜਿਆ ਕਰੂ, ਮੇਰੀ ਬਣਾਈ ਸਬਜ਼ੀ ਹੁਣ ਅਗਲੇ ਦਿਨ ਵੀ ਚੱਲ ਜਿਆ ਕਰੂ।
ਜੀ।
ਫਰਿੱਜ ਦਾ ਇਸਤੇਮਾਲ ਲੋਕ ਬੜਾ ਕਰਦੇ ਨੇ, ਲਗਭਗ ਹਰ ਘਰ ਦੇ ਵਿੱਚ ਫਰਿੱਜ ਹੋਊਗਾ ਅੱਜ ਦੇ ਟਾਈਮ ਦੇ ਵਿੱਚ ਮੈਂ ਗੱਲ ਕਰਾਂ।
ਜੀ।
ਉਸ ਦਾ ਇਸਤੇਮਾਲ ਉਸ ਤਰੀਕੇ ਦਾ ਨਾਲ ਨਾਲ ਨਹੀਂ ਹੋ ਰਿਹਾ ਜਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਏ। ਉਹਦਾ ਇਸਤੇਮਾਲ ਇਸ ਤਰੀਕੇ ਦੇ ਨਾਲ ਹੋ ਰਿਹਾ ਕਿ ਆਪਾਂ ਮਿੱਠੇ ਜ਼ਹਿਰ ਦੇ ਵਾਂਗ ਬਿਮਾਰੀਆਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆ ਰਹੇ ਹਾਂ।
ਦੇਖੋ, ਇਹਦੇ ਪਿੱਛੇ ਹਾਲਾਂਕਿ ਫਰਿੱਜ ਨਾਲ ਰਿਲੇਟਡ ਜਿਹੜਾ ਸਬਜੈਕਟ ਹੈ, ਬਹੁਤ ਸਾਰਾ ਸਾਡੀ ਮੇਰੀਆਂ ਪਹਿਲੇ ਵੀ ਇੰਟਰਵਿਊ ਹੋ ਚੁੱਕੀਆਂ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਜੇ ਫਿਰ ਇਹੀ ਕੰਮ ਕਰਨ ਦੀ ਰੱਖਿਆ ਕਾਹਦੇ ਵਾਸਤੇ ਹੈ, ਫਿਰ ਅਸੀਂ ਤਾਂ ਰੱਖਣਾ ਹੀ ਰੱਖਣਾ ਹੈ, ਤੈਨੂੰ ਪਤਾ ਨਹੀਂ ਹੈ, ਬੇਵਕੂਫ ਹੈ, ਪੰਜ ਸੌ ਦੀਆਂ ਗਾਲਾਂ ਵੀ ਕੱਢਦੇ ਨੇ। ਚਲੋ ਮੇਰਾ ਕੀ ਜਾਂਦਾ, ਮੈਂ ਤਾਂ ਦੋ ਮਿੰਟ ਲਈ ਗਾਲਾਂ ਕੱਢ ਲਵਾਂਗੇ, ਪਰ ਜਾਓਗੇ ਅਖੀਰ ਨੂੰ ਮੌਤ ਦੇ ਮੂੰਹ ਵੱਲ ਤੁਸੀਂ ਖੁਦ, ਮੇਰਾ ਕੁਛ ਜਾਣ ਵਾਲਾ ਹੈ ਨਹੀਂ।
ਹੂੰ
ਕਿਉਂਕਿ ਜਿਵੇਂ ਮੈਂ ਪਹਿਲਾਂ ਸ਼ੁਰੂ ਤੋਂ ਦੱਸਿਆ ਤੇ ਵੀ ਫਰਿੱਜ ਵਰਗੀ ਮਸ਼ੀਨ, ਦੇਖੋ ਵਿਗਿਆਨ ਦੀਆਂ ਕਾਢਾਂ ਨੇ ਕਿਸੇ ਕੰਮ ਨੂੰ ਕੱਢੀਆਂ, ਪਰ ਜਦੋਂ ਅਸੀਂ ਉਹਦੀ ਦੁਰਵਰਤੋਂ 'ਤੇ ਉਤਰੇ ਤੇ ਉਹਨਾਂ ਨੇ ਸਾਡੀ ਤਬਾਹੀ ਵੀ ਲਿਆਤੀ। ਕੁਝ ਦਿਨ ਪਹਿਲਾਂ ਆਪਾਂ ਬਿਜਲੀ 'ਤੇ ਵੀ ਗੱਲ ਕੀਤੀ ਸੀ
ਹੂੰ
ਵੀ ਸਾਡੇ ਫਾਇਦੇ ਨੂੰ ਬਣੀ ਤੀ, ਪਰ ਹੁਣ ਜਾਨਾਂ ਲੈਣ 'ਤੇ ਵੀ ਉਤਾਰੂ ਹੋ ਗਈ। ਅਸੀਂ ਹਰ ਚੀਜ਼ ਨੂੰ ਉਹਦੀ ਦੁਰਵਰਤੋਂ 'ਤੇ ਜਦੋਂ ਉਤਰਦੇ ਹਾਂ ਤਾਂ ਉਹਨੇ ਸਾਨੂੰ ਨੁਕਸਾਨ ਕਰਨਾ ਹੀ ਕਰਨਾ ਹੈ। ਫਰਿੱਜ ਆਪਣੇ ਆਪ 'ਚ ਇੱਕ ਬਹੁਤ ਖੂਬਸੂਰਤ ਚੀਜ਼ ਸੀ ਜਿਹੜੀ ਦੇ ਕਮਾਲ ਦਾ ਕੰਮ ਕੀਤਾ ਤੇ ਕਰ ਰਹੀ ਹੈ, ਪਰ ਅਸੀਂ ਇਹਦੀ ਦੁਰਵਰਤੋਂ ਸ਼ੁਰੂ ਕਰਤੀ। ਹੁਣ ਸਾਡੇ ਤਾਂ ਘਰਾਂ 'ਚ ਕਲਚਰ ਹੈ ਵੀ ਜੋ ਕੁਛ ਵੀ ਬਚ ਗਿਆ, ਕੌਲੀ 'ਚ ਬਚ ਗਿਆ ਉਹ 'ਚ ਧਰਦੇ, ਪਲੇਟ 'ਚ ਬਚ ਗਿਆ ਉਹ ਵੀ ਵਿੱਚ ਧਰਦੇ। ਅਸੀਂ ਤਾਂ ਉਹਨੂੰ ਇੱਕ ਕੱਲ੍ਹ ਵੀ ਕਚਰੇ ਦਾ ਡੱਬਾ ਬਣਾਤਾ,
ਮੈਨੂੰ ਤਾਂ ਲੱਗਦਾ ਅਲਮਾਰੀ ਉਹ ਬਣ ਗਈ ਉਹ।
ਅਲਮਾਰੀ ਬਣ ਗਈ। ਪਹਿਲਾਂ ਪਿੰਡਾਂ ਦੇ ਵਿੱਚ ਇੱਕ ਉਹ ਜਾਲੀ ਵਾਲੀ ਅਲਮਾਰੀ ਜਿਹੀ ਹੁੰਦੀ ਸੀ, ਉਹਨੂੰ ਡੋਲੀ ਬੋਲਦੇ ਤੇ ਸਾਡੇ ਏਰੀਏ ਤਾਂ, ਬਾਕੀ ਤਾਂ ਪਤਾ ਨਹੀਂ ਕੀ ਕਹਿੰਦੇ ਨੇ।
ਹੂੰ
ਉਹ ਰਸੋਈ 'ਚ ਰੱਖੀ ਹੁੰਦੀ ਸੀ, ਉਹਨੂੰ ਜਾਲੀ ਲੱਗੀ ਹੁੰਦੀ ਸੀ, ਲੱਕੜ ਦੀ ਬਣੀ ਹੁੰਦੀ ਸੀ, ਉਹ 'ਚ ਵੀ ਚੀਜ਼ਾਂ ਇੱਦਾਂ ਧਰੀਆਂ ਜਾਂਦੀਆਂ ਤੀਆਂ।
ਹੂੰ
ਅਤੇ ਪਰ ਇਹਦੇ ਵਿੱਚ ਹੈ ਜਿਹੜਾ ਸਵਾਲ ਹੈ ਵੀ ਇਹ ਚੀਜ਼ਾਂ ਧਰ ਕੇ ਖਾਣੀਆਂ। ਭਰਾਵੋ, ਮੈਂ ਪਹਿਲਾਂ ਵੀ ਦੱਸਿਆ ਤੇ ਵੀ ਫਰਿੱਜ ਸਿਰਫ ਦੋ ਕੰਮਾਂ ਵਾਸਤੇ ਬਣਿਆ ਸੀ, ਜਾਂ ਮੀਟ ਨੂੰ ਸੰਭਾਲਣ ਲਈ, ਮੀਟ ਨੂੰ ਸੰਭਾਲਣ ਲਈ ਇਹਦਾ ਫਰੀਜ਼ਰ ਹੁੰਦਾ ਜਿਹੜਾ ਜ਼ੀਰੋ ਡਿਗਰੀ 'ਤੇ ਰਹਿੰਦਾ, ਕਿਉਂਕਿ ਮਾਸ ਨੂੰ ਉੱਥੇ ਹੀ ਸੁਰੱਖਿਅਤ ਰੱਖਿਆ ਜਾ ਸਕਦਾ, ਜਾਂ ਦਵਾਈਆਂ ਲਈ।
ਹੂੰ ਬਿਲਕੁਲ।
ਦੋ ਕੰਮਾਂ ਲਈ ਇਹ ਮਸ਼ੀਨ ਤੀ। ਪਰ ਅਸੀਂ ਜਦੋਂ ਕੁਛ ਤਜਰਬੇ ਹੋਏ ਵੀ ਦੁੱਧ ਵੀ ਖਰਾਬ ਨਹੀਂ ਹੁੰਦਾ, ਸਬਜ਼ੀ ਵੀ ਖਰਾਬ ਨਹੀਂ ਹੁੰਦੀ, ਹੌਲੀ ਹੌਲੀ ਉਹਦੇ 'ਚ ਸਮਾਨ ਧਰਨਾ ਸ਼ੁਰੂ ਕਰਤਾ। ਪਰ ਵਿਦੇਸ਼ਾਂ ਦੇ ਵਿੱਚ ਅੱਜ ਵੀ ਜਦੋਂ ਇਹਨੂੰ ਵਰਤਿਆ ਜਾਂਦਾ, ਉਹ ਆਪਣੇ ਵਾਂਗੂ ਨਹੀਂ ਵਰਤਦੇ। ਪਹਿਲੀ ਗੱਲ, ਜਿਹੜਾ ਇਹ ਅਲਮਾਰੀ ਟਾਈਪ ਸਾਡਾ ਫਰਿੱਜ ਹੈ, ਇਹਦਾ ਬਾਹਰ ਕਲਚਰ ਜ਼ਿਆਦਾ ਨਹੀਂ ਹੈ, ਕਮਰਸ਼ੀਅਲ ਜਗ੍ਹਾ 'ਤੇ ਕਿਤੇ ਵੀ ਨਹੀਂ ਹੈ।
ਹੂੰ
ਉੱਥੇ ਘਰਾਂ ਡੀ ਫਰਿੱਜ ਰੱਖਦੇ ਨੇ।
ਡੀਪ ਫਰਿੱਜ ਰੱਖ।
ਡੀ ਫਰਿੱਜ ਉਹਨਾਂ ਜਿਹੜਾ ਉਹ ਹੇਠਾਂ ਡੂੰਘਾ ਹੁੰਦਾ, ਉੱਪਰੋਂ ਢੱਕਣ ਉਹਦਾ ਚੱਕਿਆ ਜਾਂਦਾ, ਬੰਦ ਹੋ ਜਾਂਦਾ, ਉਹਦੀ ਸ਼ੋਅ ਕੋਈ ਨਹੀਂ ਹੁੰਦੀ।
ਹੂੰ
ਅਸਲ ਦੇ ਵਿੱਚ ਉਹ ਫਰਿੱਜ ਬਹੁਤ ਵਧੀਆ ਹੁੰਦਾ, ਪਰ ਉਹਦਾ ਮਕਸਦ ਕੀ ਸੀਗਾ, ਉਹ 'ਚ ਜਿੰਨੀ ਵੀ ਚੀਜ਼ ਰੱਖਣੀ ਹੈ ਉਹ ਸੀਲ ਬੰਦ ਰੱਖੀ ਜਾਏਗੀ,
ਹੂੰ ਯਾਨੀ ਪ੍ਰੋਪਰ ਸੀਲ ਹੋਣਾ ਚਾਹੀਦਾ।
ਪ੍ਰੋਪਰ ਸੀਲ ਚਾਹੀਦੀ ਹੈ। ਕੋਈ
ਜਿਵੇਂ ਆਪਾਂ ਦਾਲ ਦੀ ਕੌਲੀ ਐਂ ਰੱਖ ਦਿੰਦੇ ਹਾਂ, ਦੁੱਧ ਆਪਾਂ ਨਹੀਂ ਢਕਿਆ ਰੱਖਦੇ।
ਉਹ ਗਲਤ ਹੈ। ਵੈਸੇ ਦੇਖੋ, ਕਈ ਮਿੱਤਰ ਕਹਿੰਦੇ ਨੇ ਵੀ ਇਹ ਕਿੰਨੇ ਚਿਰ ਬਾਅਦ ਜਦੋਂ ਫਰਿੱਜ 'ਚ ਖਰਾਬ ਹੀ ਨਹੀਂ ਹੁੰਦੀ, ਜਦੋਂ ਮਰਜ਼ੀ ਖਾ ਲਓ। ਮੈਂ ਤੁਹਾਨੂੰ ਇੱਕ ਹੈਗੀ ਤਾਂ ਇੱਕ ਭੈੜਾ ਜਿਹਾ ਮੈਟਰ ਹੈ, ਕਈ ਵਾਰ ਆਰਮੀ 'ਚ ਵੀ ਇਹ ਸਿਖਾਇਆ ਜਾਂਦਾ ਹੈ ਅਤੇ ਇੱਕ ਸਾਡੇ ਕੋਲ ਡਿਸਕਵਰੀ ਦੀ ਵੀਡੀਓ ਆਉਂਦੀਆਂ ਨੇ ਸਰਵਾਈਵੋ ਮੈਨ, ਉਹਨਾਂ ਨੂੰ ਵੀ ਤੁਸੀਂ ਦੇਖੋਗੇ ਬਹੁਤ ਹੰਗਾਮੀ ਹਾਲਤਾਂ ਜਿੱਥੇ ਜਾ ਕੇ ਇਹ ਲੱਗਦਾ ਵੀ ਜੇ ਪਾਣੀ ਦਾ ਤੁਪਕਾ ਨਾ ਮਿਲਿਆ ਤਾਂ ਮੌਤ ਹੋ ਜਾਊ।
ਹੂੰ
ਤੁਹਾਡੇ ਲਈ ਬੜੀ ਹੈਰਾਨੀਜਨਕ ਹੋਊ ਵੀ ਉੱਥੇ ਦੱਸਿਆ ਜਾਂਦਾ ਵੀ ਜਿਹੜਾ ਮਨੁੱਖ ਦਾ ਆਪਣਾ ਪਿਸ਼ਾਬ ਹੈ ਉਹ ਸਭ ਤੋਂ ਵੱਧ ਸ਼ੁੱਧ ਪਾਣੀ ਹੁੰਦਾ ਹੈ, ਕਿਉਂਕਿ ਗੁਰਦੇ ਉਹ ਗੁਰਦਿਆਂ ਨੇ ਫਿਲਟਰ ਕੀਤਾ ਹੁੰਦਾ ਹੈ।
ਇਹ ਗੱਲ ਹਾਂ।
ਐਦੂੰ ਤਕੜਾ ਦੁਨੀਆ ਦਾ ਕੋਈ ਫਿਲਟਰ ਹੈ ਨਹੀਂ। ਪਰ ਉਹਦੀ ਇੱਕ ਤੰਗੀ ਹੈ ਵੀ ਜਦੋਂ ਉਹ ਪਿਸ਼ਾਬ ਬਾਹਰ ਆਉਂਦਾ, ਜੇ ਤਾਂ ਉਹਦੀ ਸੰਭਾਲ ਲਿਆ ਠੀਕ ਹੈ, ਅਤੇ ਜੇ ਉਹ ਕੁਛ ਸਕਿੰਟਾਂ ਦੇ ਹਿਸਾਬ ਨਾਲ ਉਹਦਾ ਬੈਕਟੀਰੀਆ ਵਧਣਾ ਸ਼ੁਰੂ ਹੁੰਦਾ।
ਹੂੰ
ਬੈਕਟੀਰੀਆ ਇੰਨਾ ਵੱਧ ਜਾਂਦਾ ਵੀ ਮਿੰਟਾਂ ਬਾਅਦ ਤਾਂ ਉਹ ਸਮੈਲ ਦਾ ਕਾਰਨ ਹੋ ਜਾਂਦਾ, ਅਸੀਂ ਸੋਚ ਨਹੀਂ ਸਕਦੇ।
ਹੂੰ
ਮੱਝ ਦੇ ਥਣਾਂ 'ਚੋਂ ਜਦੋਂ ਦੁੱਧ ਆਉਂਦਾ, ਉਹ 'ਚ ਬੈਕਟੀਰੀਆ ਬਹੁਤ ਥੋੜ੍ਹੀ ਮਾਤਰਾ 'ਚ ਹੁੰਦਾ, ਜਿਹਨੂੰ ਆਪਾਂ ਤਾਜ਼ਾ ਦੁੱਧ ਕਹਿੰਦੇ ਹਾਂ।
ਹੂੰ
ਮਿੰਟਾਂ ਦੇ ਹਿਸਾਬ ਨਾਲ ਉਹ ਵੱਧਦਾ, ਉਹ ਇੰਨੀ ਤੇਜ਼ੀ ਨਾਲ ਵੱਧਦਾ ਜਿਹਨੂੰ ਅਸੀਂ ਕਹਿੰਦੇ ਵੀ ਦੁੱਧ ਖੱਟਾ ਹੋ ਗਿਆ, ਦਹੀਂ ਜੰਮ ਗਈ। ਉਹ ਕੀ ਹੈ? ਉਹ ਬੈਕਟੀਰੀਆ ਇੰਨੀ ਤਾਦਾਦ 'ਚ ਵੱਧ ਕੇ ਇੱਕ ਦੂਜੇ ਨੂੰ ਖਾ ਕੇ ਇੱਕ ਦੂਜੇ 'ਚ ਫਸ ਜਾਂਦਾ ਹੈ, ਅਸੀਂ ਕਹਿੰਦੇ ਦੁੱਧ ਜੰਮ ਗਿਆ।
ਹੂੰ
ਉਹ ਜਿਹੜਾ ਦੁੱਧ ਜੰਮ ਰਿਹਾ ਅਸਲ ਦੇ ਵਿੱਚ ਬੈਕਟੀਰੀਆ ਵੱਧ ਰਿਹਾ। ਇਹਨੂੰ ਜੇ ਕਿਸੇ ਨੂੰ ਨਹੀਂ ਗੱਲ ਦਾ ਯਕੀਨ ਹੋਊਗਾ ਤਾਂ ਤੁਸੀਂ ਮਾਈਕਰੋਸਕੋਪ 'ਤੇ ਜਦ ਮਰਜ਼ੀ ਦੇਖ ਲਿਓ, ਤੁਹਾਨੂੰ ਨਜ਼ਰ ਆ ਜੂ ਕੰਮ, ਇਹ ਵਰਤਾਰਾ ਪੂਰਾ ਹੀ ਨਜ਼ਰ ਆ ਜੂ ਵੀ ਕਿਵੇਂ ਖਾਧਾ ਜਾ ਰਿਹਾ।
ਹੂੰ
ਤਾਂ ਜਿਹੜੀਆਂ ਚੀਜ਼ਾਂ ਫਰਿੱਜ ਦੇ ਵਿੱਚ ਅਸੀਂ ਰੱਖਦੇ ਹਾਂ, ਤਾਜ਼ੀ ਬਣੀ ਹੋਈ ਚੀਜ਼ ਹੈ, ਚੁੱਲ੍ਹੇ ਤੋਂ ਗਰਮ ਉਤਰੀ ਹੈ, ਉਹਦੀ ਇੱਕ ਟਾਈਮਿੰਗ ਹੈ, ਤੁਸੀਂ ਅੱਧਾ ਘੰਟਾ ਪੌਣੇ ਘੰਟੇ 'ਚ ਉਹ ਚੀਜ਼ ਖਾ ਲਈ ਅਤੇ ਉਦੋਂ ਬਾਅਦ ਸੋਚਦੇ ਵੀ ਇਸ ਨੂੰ ਫਰਿੱਜ 'ਚ ਰੱਖ ਦਈਏ, ਇਹ ਤਾਂ ਚਾਹੇ ਕੱਲ੍ਹ ਨੂੰ ਖਾ ਲਈਏ।
ਹੂੰ
ਬੈਕਟੀਰੀਆ ਨੇ ਵਧਣਾ ਹੀ ਵਧਣਾ, ਬਟ ਉੱਥੇ ਬੈਕਟੀਰੀਆ ਦੀ ਜਿਹੜੀ ਵਧਣ ਦੀ ਸਪੀਡ ਹੈ ਬਹੁਤ ਘੱਟ ਹੈ।
ਅੱਛਾ, ਉਹਦੀ ਸਪੀਡ ਘੱਟ ਜਾਂਦੀ ਹੈ,
ਸਪੀਡ ਘੱਟ ਹੈ ਪਰ ਵਧੂਗਾ ਡੈਫੀਨੇਟਲੀ ਵਧੂ।
ਖਰਾਬੀ ਤਾਂ ਹੋਊਗੀ ਹੋਊਗੀ ਚਾਹੇ ਉਹ।
ਹੁਣ ਤੁਸੀਂ ਕੀ ਸੋਚ ਲਓ ਵੀ ਫਰਿੱਜ ਦੇ ਵਿੱਚ ਦੁੱਧ ਕਿੰਨੇ ਦਿਨ ਪਿਆ ਰਹੂਗਾ?
ਹੂੰ
ਇੱਕ ਆਮ ਸਵਾਲ ਹੈ। ਇਹ ਤਾਂ ਹੈ ਨਹੀਂ ਵੀ ਤੁਸੀਂ ਮਹੀਨਾ ਕਟਾ ਲਓਗੇ ਉਹ ਤੋਂ।
ਬਿਲਕੁਲ,
ਇਹਦਾ ਮਤਲਬ ਜੇ ਦੁੱਧ ਆਮ ਹਾਲਤਾਂ 'ਚ ਕੁਛ ਘੰਟਿਆਂ 'ਚ ਖਰਾਬ ਹੋਇਆ ਤਾਂ ਫਰਿੱਜ 'ਚ ਕੁਛ ਦਿਨਾਂ 'ਚ ਹੋ ਜਾਊ,
ਪਰ ਖਰਾਬ ਹੋ,
ਖਰਾਬ ਲਾਜ਼ਮੀ ਹੋ। ਇਹਦਾ ਮਤਲਬ ਬੈਕਟੀਰੀਆ ਤਾਂ ਚੱਲ ਰਿਹਾ ਹੈ,
ਹਾਂ, ਬਸ ਉਹਦੀ ਸਪੀਡ ਨੂੰ ਘੱਟ ਵੱਧ ਕੀਤਾ ਜਾ।
ਸਪੀਡ ਘਟੀ ਹੋਈ ਹੈ, ਪਰ ਉਹ ਸਾਡੇ ਲਈ ਖਤਰਨਾਕ ਸਾਬਤ ਹੋ ਰਿਹਾ। ਤਾਜ਼ੀ ਚੀਜ਼ ਦਾ ਦੁਨੀਆ 'ਤੇ ਕੋਈ ਇਲਾਜ ਨਹੀਂ। ਫਰਿੱਜ ਕੰਮ ਕਿਹਦੇ ਆਉਂਦਾ?
ਹੂੰ
ਡੀ ਫਰਿੱਜ ਕੰਮ ਕਿਹਦੇ ਆਉਂਦੇ ਨੇ? ਹੋਟਲ ਨੇ, ਰੈਸਟੋਰੈਂਟ ਨੇ, ਪਤਾ ਨਹੀਂ ਕਦੋਂ ਕਿੰਨੇ ਆ ਜਾਣ, ਉਹ ਚੀਜ਼ਾਂ ਲੈ ਕੇ ਰੱਖਦੇ ਨੇ, ਪਰ ਉਹ ਐਡੀ ਵੱਡੀ ਕੁਆਂਟਿਟੀ ਵੀ ਸ਼ਾਮ ਤੱਕ ਮੁਕਾ ਦਿੰਦੇ ਨੇ, ਵੀ ਪੰਜ ਦਿਨ ਰੱਖੀ ਰੱਖਣਗੇ, ਐ ਨਹੀਂ ਰੱਖਦੇ ਲੋਕ ਉਹ।
ਮੁਕਾ ਦਿੰਦੇ ਨੇ, ਐ ਨਹੀਂ ਹੈਗਾ ਕਿ ਨਹੀਂ। ਅਕਸਰ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਸਾਡੇ ਬੀਬੀਆਂ ਨੂੰ ਤਾਂ ਆਦਤ ਹੋ ਜਾਂਦੀ ਹੈ ਕਈ ਵਾਰ ਕਿ ਰਾਤ ਨੂੰ ਆਟਾ ਗੁੰਨ ਲੈਂਦੇ ਆ, ਸਵੇਰੇ ਦੇਖੀ ਜਾਊ।
ਨਹੀਂ, ਤੁਸੀਂ ਕਿਸੇ ਵੀ ਘਰੇ ਦੇਖੋ, ਮੈਨੂੰ ਇੰਨਾ ਪਤਾ ਵੀ ਮੈਂ ਇੱਕ ਬਿਲਕੁਲ ਠੇਠ ਪੇਂਡੂ ਕਲਚਰ 'ਚੋਂ ਆਇਆ ਹੋਇਆ।
ਹੂੰ
ਦਿਨ ਦੇ ਵਿੱਚ ਤਾਂ ਦਾਲ ਸਬਜ਼ੀ ਕਦੇ ਮਿਲਦੀ ਨਹੀਂ, ਸਿਆਲਾਂ 'ਚ ਸਾਗ ਦਾ ਉਹ ਪਿਆ ਹੁੰਦਾ ਤੇ ਜ਼ਰੂਰ ਤਪਲਾ, ਉਹ 'ਚ ਹੁੰਦਾ ਸੀ ਕੱਢ ਲੈਂਦੇ ਤੇ ਨਹੀਂ ਸਬਜ਼ੀ ਸੁਬਜ਼ੀ ਨਹੀਂ ਸੀ ਪਿੰਡਾਂ 'ਚ ਲੱਭਦੀ ਹੁੰਦੀ, ਉਦੋਂ ਦੇ ਵਿੱਚ ਅਚਾਰ ਧਰ ਲਿਆ ਜਾਂ ਰੋਲ ਬਣਾ ਕੇ ਚਾਹ 'ਚ ਡੋਬ ਕੇ ਖਾ ਲਿਆ, ਕਿਉਂਕਿ ਬਚਦੀ ਨਹੀਂ ਚੀਜ਼, ਇਹ ਖਰਾਬ ਹੋ ਜਾਂਦੀ ਸੀ।
ਹੂੰ ਬਿਲਕੁਲ।
ਹਾਂ, ਰੋਟੀ ਛੇਤੀ ਖਰਾਬ ਨਹੀਂ ਹੁੰਦੀ, ਰੋਟੀ ਕੁਛ ਟਾਈਮ ਕੱਢ ਦਿੰਦੀ ਹੈ।
ਹੂੰ ਯਾਨੀ ਕਹਿਣ ਦਾ ਭਾਵ ਇਹ ਆ ਜਾਂਦਾ ਕਿ ਫਰਿੱਜ ਦੇ ਵਿੱਚ ਜੇ ਕੁਝ ਵੀ ਸਮਾਨ ਰੱਖਣਾ ਤਾਂ ਉਹਨੂੰ ਸੀਲਡ ਪੈਕ ਰੱਖੋ।
ਸੀਲ ਪੈਕ ਕਰਕੇ ਰੱਖੋ। ਇਹ ਗੱਲ ਸਮਝ ਕੇ ਰੱਖੋ ਵੀ ਹੁਣ ਤੋਂ ਬਾਅਦ ਤੁਸੀਂ ਇਹ ਤੁਸੀਂ ਇਹ ਹਿਸਾਬ ਲਾਓ ਵੀ ਸਿਹਤ ਚੰਗੀ ਜਾਂ ਸਮਾਨ ਰੱਖਿਆ ਚੰਗਾ। ਪਹਿਲੀ ਗੱਲ ਤਾਂ ਸਮਾਨ ਇੰਨਾ ਵਾਧੂ ਆਉਂਦੇ ਕਿਉਂ ਹੈ, ਕਿਉਂ ਬਣਾਇਆ ਜਾਂਦਾ? ਅਸੀਂ ਆਟਾ ਗੁੰਨ ਕੇ ਧਰਨ ਦੇ ਆਦੀ ਹਾਂ,
ਹੂੰ
ਆਟਾ ਬਚ ਗਏ ਚਾਰ ਪੇੜੇ ਧਰ ਦਿਓ ਵਿੱਚ।
ਧਰ ਦਿਓ ਇਹਦੇ ਵਿੱਚ, ਚਲੋ ਕੋਈ ਗੱਲ ਨਹੀਂ।
ਤੁਸੀਂ ਕਦੇ ਵੀ ਫਰਿੱਜ ਚੋਂ ਆਟਾ ਕੱਢੋ,
ਹੂੰ
ਉੱਪਰੋਂ ਉਹ ਸੁੱਕਿਆ ਪਿਆ ਹੋਊਗਾ, ਸਿੱਕਰੀ ਆਈ ਹੁੰਦੀ ਹੈ, ਅੰਦਰੋਂ ਉਹ ਲੋੜ ਤੋਂ ਵੱਧ ਨਰਮ ਹੋਇਆ ਪਿਆ ਹੁੰਦਾ।
ਬਿਲਕੁਲ। ਹਾਂ, ਇਦਾਂ ਹੀ ਹੋਇਆ ਹੁੰਦਾ।
ਜਿਹੋ ਜਿਹਾ ਆਟਾ ਤੁਸੀਂ ਧਰੋਗੇ ਉਹੋ ਜਿਹਾ ਆਟਾ ਨਹੀਂ ਰਹਿੰਦਾ, ਕਿਉਂਕਿ ਕੰਮ ਤਾਂ ਉੱਥੇ ਹੋ ਰਿਹਾ ਹੈ,
ਹੂੰ ਬਸ ਉਹਦੀ ਰਫਤਾਰ ਹੌਲੀ ਤੇ ਤੇਜ਼ ਹੈ।
ਰਫਤਾਰ ਘੱਟ ਹੈ। ਜਾਂ ਇੱਕ ਕੰਮ ਹੋਰ ਹੈ, ਦਿੱਲੀ ਤੁਸੀਂ ਆਮ ਸਾਦਾ ਜਿਹੜਾ ਪਾਣੀ ਹੈ, ਚਾਹੇ ਉਹ ਫਿਲਟਰ ਦਾ ਹੋਵੇ, ਤੁਸੀਂ ਪੀ ਨਹੀਂ ਸਕਦੇ, ਹਮਕ ਆਉਂਦੀ ਹੈ ਵਿੱਚੋਂ, ਕਿਉਂਕਿ ਉਹ ਸਾਡੇ ਜਿਹੜੇ ਪਾਣੀ ਸਾਫ਼ ਕਰਦੇ ਨੇ ਯੂਨਿਟ, ਉੱਥੋਂ ਆਉਂਦਾ ਪਾਣੀ, ਜਮਨਾ ਦਾ ਪਾਣੀ ਹੈ।
ਹੂੰ ਹੂੰ ਹੂੰ
ਪਰ ਜੇ ਉਹ ਪਾਣੀ ਨੂੰ ਠੰਡਾ ਕਰ ਦਿਓ, ਤੁਹਾਨੂੰ ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ।
ਅੱਛਾ, ਫਿਰ ਪਤਾ ਨਹੀਂ ਲੱਗਦਾ।
ਤੁਸੀਂ ਕਦੇ ਵੀ ਸਮੈਲ ਵਾਲਾ ਪਾਣੀ ਹੈ, ਤੁਸੀਂ ਉਹਨੂੰ ਠੰਡਾ ਕਰ ਦਿਓ, ਤੁਹਾਨੂੰ ਪਤਾ ਨਹੀਂ ਲੱਗਣਾ,
ਹੂੰ ਅੱਛਾ, ਫਿਰ ਆਪਾਂ ਉਹੀ ਪਾਣੀ ਪੀ ਜਾਂਦੇ, ਬਸ ਉਹ ਇੱਕ ਠੰਡਾ ਹੈ, ਜੇ ਉਹ ਗਰਮ ਹੁੰਦਾ ਤਾਂ ਉਹਦੀ ਸਮੈਲ ਆਊ।
ਉਹੀ ਪਾਣੀ ਪੀ ਜਾਂਦੇ। ਠੰਡਾ ਕਰਕੇ ਉਹ ਜਿਹੜੇ ਸਾਡੇ ਠੰਡ ਜਿਹੜੀ ਹੈ, ਉਹ ਜਿੰਨਾ ਸਾਡੇ ਸੈਂਸਰ ਨੇ ਉਹਨਾਂ ਨੂੰ ਵੀ ਗੜਬੜ ਕਰਦੀ ਹੈ ਅਤੇ ਸਾਨੂੰ ਪਤਾ ਨਹੀਂ ਲੱਗਦਾ।
ਓਹੋ। ਹੂੰ
ਤੁਸੀਂ ਦਿੱਲੀ ਦਾ ਪਾਣੀ ਜਦ ਮਰਜ਼ੀ ਟਰਾਈ ਕਰ ਲਓ, ਜਾਂ ਜਿਹੜੇ ਏਰੀਆ ਤੁਸੀਂ ਪਾਣੀ ਨਹੀਂ ਪੀ ਸਕਦੇ, ਤੁਹਾਨੂੰ ਔਖਾ ਲੱਗਦਾ, ਬੁਢਲਾਡਾ ਬੈਲਟ ਹੈ, ਮੂਣਕ ਬੈਲਟ ਹੈ, ਜਿੱਥੇ ਪਾਣੀ ਦਾ ਸਾਡੇ ਨਾਲ ਸਵਾਦ ਵੱਖਰਾ ਹੈ, ਪੰਜ ਕਿਲੋਮੀਟਰ ਬਾਅਦ ਤਾਂ ਪਾਣੀ ਦਾ ਟੇਸਟ ਬਦਲ ਜਾਂਦਾ।
ਹੂੰ
ਤੁਸੀਂ ਠੰਡਾ ਕਰਕੇ ਪੀ ਲਓ, ਤੁਹਾਨੂੰ ਪਤਾ ਨਹੀਂ ਲੱਗੂ। ਇੱਕ ਤਜਰਬਾ ਰਿਹਾ।
ਫਿਰ ਹਾਂ, ਇਹ ਬਿਲਕੁਲ ਇਹ ਤਜਰਬਾ ਹੀ ਹੈ ਬਿਲਕੁਲ। ਜੇ ਤੁਸੀਂ ਵੇਖ ਰਹੇ ਹੋ ਕਿਤੇ ਆਲੇ ਦੁਆਲੇ ਭਾਈ ਕੋਈ ਘੁੰਮਣ ਗਿਆ ਹੁੰਦਾ ਕਈ ਵਾਰ, ਹੂੰ
ਹਾਂ, ਅਤੇ ਅਤੇ ਇਹ ਜਾਣੀ ਕਿ ਚੀਜ਼ਾਂ ਉਹਨੂੰ ਸਹੀ ਨਹੀਂ ਕਰਦੀਆਂ ਜਾਂ ਸਹੀ ਨਹੀਂ ਰੱਖਦੀਆਂ, ਉਹ ਤੁਹਾਡਾ ਸਿਸਟਮ ਹੀ ਡੈਮੇਜ ਕਰ ਦਿੰਦੀ ਉਹਨਾਂ ਨੇ ਟਾਈਮ ਲਈ। ਵੀ ਜਦੋਂ ਪਾਣੀ ਜਾਂਦਾ ਉਹ ਠੰਡਾ ਇੰਨਾ ਹੁੰਦਾ, ਜਿਹੜੇ ਸਾਡੇ ਸੈਂਸਰ ਨੇ ਉਹਨੂੰ ਸਮੈਲ ਲਈ ਨਹੀਂ ਪਾਉਂਦੇ, ਸਮੈਲ ਨਹੀਂ ਲੈ।
ਉਹ ਸਮੈਲ ਨਹੀਂ ਲੈ ਪਾਉਂਦੇ। ਫਿਲਟਰ ਤੁਸੀਂ ਕਿਹਾ ਕਿ ਫਿਲਟਰ ਜਿਹੜਾ ਫਿਲਟਰ ਕੀਤਾ ਹੁੰਦਾ ਪਾਣੀ ਹੁੰਦਾ ਯਮੁਨਾ ਦਾ, ਇਹ ਇੱਕ ਪੰਜਾਬ ਦੇ ਵਿੱਚ ਇਹ ਟ੍ਰੈਂਡ ਬਹੁਤ ਚੱਲ ਰਿਹਾ। ਤੁਹਾਡੇ ਘਰੇ ਫਿਲਟਰ ਹੈਗਾ?
ਦੇਖੋ, ਮੈਂ ਪਹਿਲਾਂ ਕਿਹਾ ਵੀ ਸਾਡੀ ਇੱਕ ਆਦਤ ਬਣ ਗਈ ਵੀ ਪਹਿਲਾਂ ਆਪਾਂ ਚੀਜ਼ ਨੂੰ ਖਰਾਬ ਕਰੋ, ਫਿਰ ਉਹਦਾ ਇਲਾਜ ਲੱਭੋ।
ਹੂੰ
ਕਿੰਨੇ ਲੋਕਾਂ ਨੇ ਗਾਲਾਂ ਵੀ ਦਿੱਤੀਆਂ ਜਦ ਅਸੀਂ ਜ਼ਮੀਨ 'ਚ ਪਾਣੀ ਪਾਉਣ ਤੋਂ ਮਨਾ ਕਰਦੇ ਹਾਂ ਵੀ ਜ਼ਮੀਨ 'ਚ ਪਾਣੀ ਨਾ ਪਾਓ ਭਰਾਵਾ, ਪੱਤਣ ਖਰਾਬ ਨਾ ਕਰੋ, ਤੁਸੀਂ ਧਰਤੀ ਦੇ ਬਰਾਬਰ ਦਾ ਕੰਮ ਨਹੀਂ ਕਰ ਸਕਦੇ।
ਬਹੁਤ ਘਰ ਦੇ ਅਮੀਰ ਲੋਕ ਐਸੇ ਨੇ ਜੋ ਆਪਣੀ ਛੱਤ ਦਾ ਪਾਣੀ ਧਰਤੀ ਦੇ ਥੱਲੇ ਪਾਉਂਦੇ ਨੇ ਤੇ ਉਹ ਇਹ ਗੱਲ ਕਹਿੰਦੇ ਨੇ ਕਿ ਹਲੇ ਮੈਂ ਇੰਨਾ ਪਾਣੀ ਵਰਤਿਆ ਨਹੀਂ ਹੈਗਾ ਜਿੰਨਾ ਮੈਂ ਧਰਤੀ ਨੂੰ ਵਾਪਸ ਕਰਤਾ।
ਸਭ ਪਾਉਂਦੇ ਨੇ ਵਾਢਾ ਲਾ ਕੇ। ਦੇਖੋ, ਇਹ ਕੰਮ 'ਚ ਅਮੀਰ ਘੱਟ ਹੀ ਨਹੀਂ ਰਹੇ, ਗਰੀਬ ਘੱਟ ਨਹੀਂ ਰਹੇ, ਇੰਡਸਟਰੀਆਂ ਸਭ ਤੋਂ ਮੂਹਰੇ ਚੱਲੀਆਂ, ਪਿੱਛੇ ਪਿੱਛੇ ਖੇਤ ਵੀ ਹੋ ਗਏ, ਸਾਡੇ ਘਰਾਂ ਦੇ ਗਰਕੀਆਂ ਦਾ ਪਾਣੀ ਵੀ ਥੱਲੇ। ਅਸੀਂ ਪਾਣੀ ਨੂੰ ਪਹਿਲਾਂ ਰੱਜ ਕੇ ਸਾਰੇ ਜਣੇ ਗੰਧਲਾ ਕਰਨ ਲੱਗੇ ਹੋਏ ਹਾਂ।
ਕਿਉਂਕਿ ਇਹ ਕਿਉਂ ਹੋ ਰਿਹਾ? ਸੋਨੂੰ ਮੂਹਰੇ ਲੱਗ ਕੇ ਅਗਲੇ ਨੇ ਤਾਂ ਰਾਹ ਤੋਰਿਆ ਤੀ। ਤੁਸੀਂ ਐਂ ਦੱਸੋ ਵੀ ਪੰਜਾਬ ਦੀ ਸਟੇਟ ਹੋਵੇ ਯਾਰ, ਇੱਥੇ ਪਾਣੀਆਂ ਨੂੰ ਸਾਫ਼ ਕਰਨ ਦੀ ਲੋੜ ਪੈ ਜੇ ਜਾਂ ਪਾਣੀ ਮੁੱਲ ਖਰੀਦਣਾ ਪੈ ਜਾਂਦਾ। ਉਹ ਸਾਡੇ ਤਾਂ ਯਾਰ ਲੱਸੀ ਵੀ ਕੁੱਤਿਆਂ ਨੂੰ ਪਾ ਦਿੰਦੇ ਤੇ ਬਾਹਰ, ਜਿਹੜੀ ਇੰਨੀ ਮਹਿੰਗੀ ਹੁੰਦੀ ਲੱਗਦੀ ਹੈ ਸਾਨੂੰ।
ਹੂੰ
ਪਾਣੀ ਦੇ ਇੱਥੇ ਕਿੱਥੇ ਮੁੱਲ ਹੋਣਾ ਸੀ? ਪਾਣੀ ਦਾ ਮੁੱਲ ਕਿਉਂ ਬਣਿਆ? ਵਪਾਰ ਕਾਹਦੇ ਸਿਰ ਤੇ ਚੱਲਿਆ? ਪਹਿਲਾਂ ਤੁਹਾਡੇ ਲੋਕਾਂ ਹੱਥੋਂ ਤੁਹਾਡਾ ਪਾਣੀ ਗੰਦਾ ਕਰਾਇਆ, ਫਿਰ ਉਹਨੂੰ ਹੁਣ ਸਾਫ਼ ਕਰਾਉਣ ਲੱਗੇ ਨੇ। ਕਿੰਨਾ ਕੁ ਸਾਫ਼ ਕਰ ਲਓਗੇ? ਨਹੀਂ ਕਰ ਸਕਦੇ ਸਾਫ਼ ਤੁਸੀਂ ਪਾਣੀ।
ਫਿਲਟਰ ਨੂੰ ਇਸਤੇਮਾਲ ਕਰਨਾ ਬੜਾ ਆਮ ਹੈ। ਇਹ ਇਹ ਚੰਗੇ ਚੰਗਾ ਹੈ ਜਾਂ ਸਹੀ ਨਹੀਂ,
ਦੇਖੋ, ਉਹ ਉਹਦਾ ਇੱਕੋ ਹੀ ਇਲਾਜ ਹੈ। ਨਹੀਂ, ਜੇ ਤੁਸੀਂ ਬੇਮਤਲਬ ਕਿਸੇ ਚੀਜ਼ ਨੂੰ ਐਕਸੈਸ ਵਰਤੋਗੇ, ਉਹ ਨੁਕਸਾਨ ਹੀ ਕਰੇਗੀ।
ਉਹ ਨੁਕਸਾਨਦਾਇਕ ਹੈ।
ਦੇਖੋ, ਫਿਲਟਰ ਠੀਕ ਹੈ, ਫਿਲਟਰ ਨੇ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਵੀ ਰੋਕ ਲੈਣੀਆਂ ਨੇ ਜਿਹੜੀਆਂ ਕਿ ਮਨੁੱਖੀ ਸਰੀਰ ਨੂੰ ਚਾਹੀਦੀਆਂ ਸੀ।
ਪਹਿਲਾਂ ਪਹਿਲਾਂ ਇਹਦਾ ਟ੍ਰੈਂਡ ਬਹੁਤ ਚੱਲਿਆ ਕਿ ਇਹ ਫਿਲਟਰ ਕਰਦਾ, ਫਿਰ ਹੁਣ ਉਹ ਚੀਜ਼ਾਂ ਆ ਰਹੀਆਂ ਨੇ, ਆਰ ਓ ਉੱਦਾਂ ਦੇ ਆ ਰਹੇ ਨੇ ਕਿ ਇਹ ਮਿਨਰਲ ਜਾਣ ਦਿੰਦਾ ਆ ਵੈਸੇ ਪਾਣੀ ਨੂੰ।
ਹਾਂ, ਫਿਲਟਰ, ਆਰ ਓ ਆਰ ਓ ਲੱਗੇ, ਸਮਝੇ ਨਾ। ਹੁਣ ਹੁਣ ਮਿਨਰਲ ਰੱਖਣ ਲੱਗ ਗਿਆ ਦਾ ਮਤਲਬ ਪਹਿਲਾਂ ਪੰਦਰਾਂ ਸਾਲ ਬਿਨਾਂ ਮਿਨਰਲ ਦੇ ਪਾਣੀ ਪੀ ਗਏ। ਕਿਆ ਬੇਹੂਦਾ ਕੰਮ ਹੈ ਇਹ।
ਹਾਂ, ਹੁਣ ਇਹੀ ਆ, ਤਾਂ ਹੀ ਅੱਜ ਕੱਲ੍ਹ ਇਦਾਂ ਦੇ ਫਿਲਟਰ ਆਉਣ ਲੱਗੇ।
ਇਹ ਵਪਾਰ ਹੈ, ਇਹ ਵਪਾਰ ਹੈ। ਪਹਿਲਾਂ ਕੰਮ ਨੂੰ ਵਿਗਾੜੋ, ਫਿਰ ਉਹਨੂੰ ਠੀਕ ਕਰਨ ਦੇ ਪੈਸੇ ਲੈ ਲਓ।
ਹੁਣ ਉਹਨੂੰ ਠੀਕ ਕਰਨ ਦੇ ਪੈਸੇ, ਜਿਵੇਂ ਐਲਕਲਾਈਨ ਵਾਟਰ ਵਾਲੀ ਇੱਕ ਮਸ਼ੀਨ ਚੱਲਣ ਲੱਗੀ ਹੋਈ ਹੈ।
ਦੂਜੀ ਗੱਲ, ਪੰਦਰਾਂ ਸਾਲ ਪਹਿਲਾਂ ਸਾਨੂੰ ਉਹ ਪਿਆ ਤਾਂ ਹੁਣ ਉਹ ਹੋ ਹੋ ਇਹਨੇ ਯਾਰ ਗੜਬੜ ਕਰਤੀ, ਇਹਦਾ ਆ ਮਿਨਰਲ ਰੋਕਤੇ, ਹੁਣ ਮਿਨਰਲ ਪਾਉਣ ਲੱਗ ਜਾਓ। ਫਿਰ ਕਹਿਣਗੇ ਦੋ ਮਿਨਰਲ ਵੱਧ ਚੱਲ ਰਹੇ ਤੇ ਉਹਨਾਂ ਨੂੰ ਘਟਾ ਦਿਓ। ਇਹ ਤਾਂ ਵਪਾਰ ਹੈ, ਤੁਸੀਂ ਫਸਣਾ ਨਹੀਂ ਫਸਣਾ ਤੁਹਾਡੀ ਸਿਰਦਰਦੀ,
ਇਹ ਤੁਹਾਡੀ ਚੋਇਸ।
ਤੁਹਾਡੀ ਚਾਹਤ ਹੈ। ਮੈਂ ਇੱਥੇ ਬੈਠਾ, ਅਸੀਂ ਪੂਰਾ ਇੱਕ ਸੌ ਜਣਾ ਇੱਥੇ ਰਹਿੰਦੇ ਹਾਂ, ਸੌ ਮੈਂਬਰ ਹੈ ਸਾਡਾ ਇੱਥੇ ਇਸ ਇੰਡਸਟਰੀ 'ਚ।
ਹੂੰ ਹੂੰ
ਹਾਲੇ ਤੱਕ ਸਾਡੇ ਕੋਲ ਤਾਂ ਕੋਈ ਫਿਲਟਰ ਨਹੀਂ ਹੈਗਾ। ਦੇਖਿਆ ਤੁਸੀਂ ਕਦੇ ਇੱਥੇ ਫਿਲਟਰ?
ਬਿਲਕੁਲ, ਮੈਂ ਫਿਲਟਰ।
ਕੋਈ ਫਿਲਟਰ ਨਹੀਂ, ਕੋਈ ਆਰ ਓ ਨਹੀਂ, ਸਾਡਾ ਸਿੱਧਾ ਮੋਟਰ ਦਾ ਪਾਣੀ ਹੈ। ਹਾਂ, ਉਹਨੂੰ ਅਸੀਂ ਜਿਹੜਾ ਸਾਡਾ ਵਾਟਰ ਵਰਕਸ ਡਿਪਾਰਟਮੈਂਟ ਹੈਗਾ, ਅਸੀਂ ਉੱਥੋਂ ਟਾਈਮ ਤੋਂ ਟਾਈਮ ਉਹਨੂੰ ਚੈੱਕ ਕਰਵਾ ਲੈਂਦੇ, ਪਾਣੀ ਸਾਡਾ ਠੀਕ ਹੈ, ਓਕੇ।
ਹੂੰ
ਅਸੀਂ ਤਾਂ ਪਾਗਲ ਹੋ ਗਏ ਯਾਰ ਵੀ ਪਹਿਲਾਂ ਗੰਦਾ ਪਾਣੀ ਕਰੋ, ਫਿਰ ਉਹਨੂੰ ਸਾਫ਼ ਕਰੋ, ਫਿਰ ਪੀਵਾਂਗੇ।
ਬਹੁਤ ਲੋਕ ਤਾਂ ਐਸੇ ਵੀ ਨੇ, ਕਹਿੰਦੇ ਬਿਨਾਂ ਫਿਲਟਰ ਦੇ ਪਾਣੀ ਦੇ ਤਾਂ ਸਾਡੀ ਪਿਆਸ ਨਹੀਂ ਬੁੱਝਦੀ ਹੁਣ।
ਸਰੀਰ ਸੈੱਟ ਹੋ ਗਿਆ ਉੱਥੇ।
ਫਿਰ ਇਹਦਾ ਨਿਚੋੜ ਕੀ ਹੈ ਇਹਦਾ, ਜੇ ਤੋੜ ਕੱਢਣਾ ਹੋਵੇ ਜਾਂ ਆਪਾਂ ਲੱਗਿਆ ਹੈ?
ਦੇਖੋ, ਤੋੜ ਇੱਕੋ ਹੀ ਗੱਲ ਹੈ ਵੀ ਤੁਸੀਂ ਜਿਹੜਾ ਫਿਰ ਇਹ ਕਾਰਪੋਰੇਟ ਹੈ ਜਾਂ ਪਿੱਛੇ ਸਿਸਟਮ ਹੈ, ਤੁਸੀਂ ਜਿੰਨਾ ਚਿਰ ਉਹਨੂੰ ਨਹੀਂ ਸਮਝੋਗੇ, ਤੁਸੀਂ ਐਂ ਲੁੱਟੇ ਜਾਂਦੇ ਰਹੋਗੇ।
ਫਿਰ ਜਿਨ੍ਹਾਂ ਨੂੰ ਇਹ ਆਦਤ ਪੈ ਚੁੱਕੀ ਆ ਕਿ ਉਹ ਫਿਲਟਰ ਦਾ ਹੀ ਪਾਣੀ ਪੀਣ, ਜੇ ਉਹ ਚਾਹਣ ਇਹ ਵੀਡੀਓ ਵੇਖ ਕੇ, ਕੀ ਪਤਾ ਉਹ ਸੋਚ ਲੈਣ ਕਿ ਹਾਂ ਅਸੀਂ ਛੱਡ ਦਿੰਦੇ ਹਾਂ।
ਪਹਿਲੀ ਗੱਲ, ਆਪਦੇ ਘਰਾਂ ਦਾ ਜਿਹੜਾ ਕੁਦਰਤੀ ਪਾਣੀ ਤੁਹਾਨੂੰ ਵਾਟਰ ਵਰਕਸ ਤੋਂ ਆਉਂਦਾ, ਵੈਸੇ ਵਾਟਰ ਵਰਕਸ ਦਾ ਪਾਣੀ ਨੜਿਨਵੇਂ ਪਰਸੈਂਟ ਸਹੀ ਹੀ ਹੁੰਦਾ, ਖਰਾਬ ਨਹੀਂ ਹੁੰਦਾ ਪਾਣੀ। ਹਾਂ, ਕਿਤੇ ਲਾਈਨਾਂ ਦੀ ਲੀਕੇਜ ਹੋ ਜਾਏ, ਕੁਛ ਹੋਰ ਹੋ ਜਾਏ, ਇੱਕ ਵੱਖਰੀ ਗੱਲ ਹੈ।
ਹੂੰ
ਜਿਵੇਂ ਲੋਕ ਕਹਿ ਦਿੰਦੇ ਨੇ ਵੀ ਵਿੱਚ ਗੰਦਾ ਪਾਣੀ ਆ ਗਿਆ, ਹੋਰ ਆ ਗਿਆ। ਪਹਿਲਾਂ ਉਹਦਾ ਪਾਣੀ ਚੈੱਕ ਕਰਾਓ, ਜੇ ਉਹ ਪਾਣੀ ਤੁਹਾਡੇ ਪੀਣ ਦੇ ਯੋਗ ਹੈ ਤੇ ਤੁਸੀਂ ਫਿਲਟਰ ਦੇ ਪਾਣੀ ਤੇ ਗਿੱਝੇ ਹੋਏ ਹੋ, ਪਹਿਲਾਂ ਰਲਾਵਟ ਨਾਲ ਪਾਣੀ ਚਲਾ ਲਓ। ਚੌਥਾ ਹਿੱਸਾ ਘਰ ਦਾ ਪਾਣੀ ਲੈ ਲਿਆ, ਕੁਛ ਫਿਲਟਰ ਦਾ ਲੈ ਲਿਆ, ਹੌਲੀ ਹੌਲੀ ਫਿਲਟਰ ਵਾਲੇ ਦੀ ਮਾਤਰਾ ਘਟਾ ਦਿਓ ਦੂਜੇ ਦੀ, ਚਾਰ ਦਿਨਾਂ ਸਰੀਰ ਸੈੱਟ ਹੋ ਜੂ।
ਹੂੰ
ਸਾਡੇ ਕੋਲ ਇੱਥੇ ਬੱਚੇ ਆਉਂਦੇ ਨੇ, ਬਹੁਤ ਬੱਚੇ ਨੇ ਜਿਹਨਾਂ ਨੂੰ ਪਾਣੀ ਫਿੱਟ ਨਹੀਂ ਬੈਠਦਾ, ਉਹਨਾਂ ਨੂੰ ਅਸੀਂ ਬੋਤਲਾਂ ਦਾ ਪਾਣੀ ਰੱਖਦੇ ਹਾਂ।
ਹੂੰ
ਪਰ ਇਹ ਨਹੀਂ ਹੈ ਵੀ ਸਦਾ ਉਹੀ ਪਾਣੀ ਪੀਣਗੇ ਉਹ। ਉਹ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੂੰ ਰਲਾਵਟ ਦੇ ਕੇ ਹੌਲੀ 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 ਉਹ ਕਹਿੰਦੇ ਹੁਣ ਤਾਂ ਅਸੀਂ ਚੰਗੇ ਭਲੇ।
ਅੱਛਾ, ਹੌਲੀ ਹੌਲੀ ਜਿਵੇਂ ਇੱਕ ਤਰ੍ਹਾਂ ਦਾ ਨਸ਼ੇ ਵਾਂਗ ਹੋ ਗਿਆ ਹੁਣ ਇਹ ਚੀਜ਼।
ਇਹ ਇਹ ਤਾਂ ਨਸ਼ਾ ਛਡਾਉਣ ਵਾਲੀ ਗੱਲ ਹੈ। ਆਰ ਓ ਨੇ ਇਹਨਾਂ ਨੇ ਇੰਨਾ ਟੀ ਡੀ ਐਸ ਥੱਲੇ ਲਾਤਾ, ਤੁਸੀਂ ਗੂਗਲ ਕਰਕੇ ਦੇਖ ਲਓ ਜਾਂ ਡਾਕਟਰਾਂ ਨੂੰ ਪੁੱਛ ਲਓ, ਪੰਜ ਸੌ ਤੱਕ ਵੀ ਟੀ ਡੀ ਐਸ ਚੱਲਦਾ, ਆਪਣੇ ਤਾਂ ਏਰੀਏ ਦੀ ਦੋ ਸੌ ਢਾਈ ਸੌ ਹੈ ਇਹ, ਔਰ ਇੰਨਾ ਘੱਟੋ ਘੱਟ ਜ਼ਰੂਰੀ ਹੈ। ਉਹ ਅਸੀਂ ਸਾਡੇ ਫਿਲਟਰਾਂ ਨੇ, ਸਾਡੇ ਆਰ ਓਆਂ ਨੇ ਸਾਫ਼ ਕਰਤਾ।
ਹੂੰ
ਪਿੱਛੋਂ ਸਾਨੂੰ ਪਤਾ ਲੱਗ ਰਿਹਾ ਵੀ ਬਿਮਾਰੀਆਂ ਸਾਨੂੰ ਅੰਤਾਂ ਦੀਆਂ ਲੱਗ ਗਈਆਂ। ਜਾਂ ਤਾਂ ਅਸੀਂ ਉਸ ਜਗ੍ਹਾ 'ਤੇ ਹੋਈਏ ਵੀ ਸਾਡੇ ਕੋਲੇ ਸਾਫ਼ ਪਾਣੀ ਕਿਸੇ ਹਾਲਤਾਂ 'ਚ ਉਪਲਬਧ ਹੈ ਨਹੀਂ। ਵੈਸੇ ਮੈਂ ਤੁਹਾਨੂੰ ਕਹਿੰਦਾ ਵੀ ਸਭ ਤੋਂ ਜਿਹੜਾ ਸਾਫ਼ ਪਾਣੀ ਦੁਨੀਆ 'ਤੇ ਮੰਨਿਆ ਜਾਂਦਾ ਉਹ ਡਿਸਟਲ ਵਾਟਰ ਹੁੰਦਾ ਹੈ, ਕਸ਼ੀਦਿਆ ਹੋਇਆ ਪਾਣੀ।
ਹੂੰ ਬਿਲਕੁਲ।
ਪਾਣੀ ਕਸ਼ੀਦਿਆ ਹੋਇਆ ਇਹ ਵੀ ਕਿਹਾ ਜਾਂਦਾ ਵੀ ਚਾਹੇ ਤੁਸੀਂ ਛੱਪੜ ਦਾ ਪਾਣੀ ਵਰਤ ਲਓ,
ਹੂੰ
ਪਾਣੀ ਦਾ ਕਸ਼ੀਦ ਲਓ, ਪੀ ਲਓ, ਐਦੋਂ ਦੁਨੀਆ ਦਾ ਸਾਫ਼ ਕੋਈ ਪਾਣੀ ਹੈ ਨਹੀਂ।
ਫਿਲਟਰ ਤਾਂ ਇੱਕ ਐਸੀ ਚੀਜ਼ ਵੀ ਬਣੀ ਕਿ ਹਾਂ
ਨਾ ਨਾ ਉਹਦਾ ਟੀ ਡੀ ਐਸ, ਨਾ ਕੁਛ ਹੋਰ, ਨਾ ਉਹਦੇ ਮਿਨਰਲ ਦਾ ਲਾਸ ਹੁੰਦਾ
ਬਿਲਕੁਲ, ਕਹਿੰਦੇ ਫਿਲਟਰ ਤਾਂ ਇੱਕ ਐਸੀ ਚੀਜ਼ ਬਣੀ ਹੋਈ ਹੈ, ਲੋਕ ਸ਼ਾਇਦ ਨਹੀਂ ਧਿਆਨ ਦੇ ਪਾਉਂਦੇ ਕਿ ਜੇ ਚਾ ਇੱਕ ਗਲਾਸ ਪਾਣੀ ਪੀਣਾ ਤਾਂ ਤਿੰਨ ਗਲਾਸ ਪਹਿਲਾਂ ਡੋਲਣੇ ਪੈਂਦੇ ਨੇ, ਫਿਰ ਇੱਕ ਗਲਾਸ ਬਣਦਾ ਹੈ।
ਜੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਹਿਲਾਂ ਤੁਹਾਡੇ ਤੋਂ ਸੱਤਿਆਨਾਸ਼ ਕਰਾਉਣਾ, ਫਿਰ ਤੁਹਾਡੇ ਪੈਸੇ ਨਾਲੇ ਤੁਹਾਡੇ ਤੁਹਾਡੇ ਜੁੱਤੀਆਂ ਮਾਰਨੀਆਂ ਨੇ। ਇਹੀ ਤਾਂ ਕਲਾਕਾਰੀ ਹੈ ਵੀ ਪਹਿਲਾਂ ਪਬਲਿਕ ਤੋਂ ਕੰਮ ਖਰਾਬ ਕਰਾਓ ਮੂਹਰੇ ਲੱਗ ਕੇ। ਅਸੀਂ ਅੱਜ ਮੈਂ ਕੋਈ ਕੰਮ ਗਲਤ ਐਕਸ਼ਨ ਕਰ ਰਿਹਾ, ਮੇਰੇ ਕੋਲੇ ਹਰਵਿੰਦਰ ਆਇਆ, ਉਹ ਦੇਖੋ ਵੀ ਲੈ ਸਰਦਾਰ ਜੀ ਵੀ ਆਹ ਚੀਜ਼ ਵਰਤਦੇ ਨੇ, ਮੈਂ ਵੀ ਵਰਤ ਲਾਂ।
ਹੂੰ ਮੈਂ ਵੀ ਵਰਤ ਲਾਂ, ਬਿਲਕੁਲ। ਰੀਸਮ ਰੀਸ ਦੇ ਵਿੱਚ ਜ਼ਿਆਦਾ ਹੋ ਜਾਂਦਾ ਹੈ।
ਉਹਦੇ ਪਿੱਛੋਂ ਦੇ ਬੱਚੇ ਦੇਖਣਗੇ, ਉਹ ਵੀ ਵਰਤ ਲੈਣਗੇ, ਤਾਂ ਚੈਨ ਬਣ ਜਾਂਦੀ ਹੈ ਇੱਕ ਜਗ੍ਹਾ। ਹੁਣ ਜੇ ਮਰੀਜ਼ ਨੂੰ ਆਕਸੀਜਨ ਨਾਸਾਂ 'ਤੇ ਲਾਈ ਹੋਈ ਹੈ, ਤਾਂ ਮਤਲਬ ਅਸੀਂ ਹੁਣ ਬਾਹਰ ਵੀ ਸਿਲੰਡਰ ਚੱਕੀ ਫਿਰੀਏ। ਉਹਦੀ ਤਾਂ ਸਰੀਰਕ ਜ਼ਰੂਰਤਾਂ ਨੇ ਵੀ ਸਾਨੂੰ ਇੰਨਾ ਰੱਖਣਾ ਪਊਗਾ, ਇੰਨਾ ਚਿਰ ਇਹਨੂੰ ਸਪੋਰਟਿੰਗ 'ਤੇ ਰੱਖਣਾ ਪਊਗਾ, ਕਿ ਹਰ ਬੰਦੇ ਨੂੰ ਸਪੋਰਟ ਦੀ ਲੋੜ ਹੈ।
ਹੂੰ
ਅਸੀਂ ਰੀਸ ਦੀ ਘੜੀਸ ਕਰਦੇ ਹਾਂ, ਪਰ ਲੋਕਾਂ ਨੇ ਇਹ ਵੀ ਰੀਸ ਕੀਤੀ। ਹੁਣ ਦਿੱਲੀ ਦੇ ਵਿੱਚ ਇਹ ਟ੍ਰੈਂਡ ਹੋ ਗਿਆ, ਦੋ ਸੌ ਰੁਪਈਏ ਘੰਟਾ, ਤੁਸੀਂ ਤਾਜ਼ੀ ਹਵਾ 'ਚ ਸਾਹ ਲੈਣਾ ਜੀ ਆ ਜਾਓ, ਆਕਸੀਬਾਰ ਕਹਿੰਦੇ ਨੇ ਉਹਨੂੰ,
ਹੂੰ ਲਓ,
ਮਾਸਕ ਲਾ ਕੇ ਆਕਸੀਜਨ 'ਚ ਘੰਟਾ ਸਾਹ ਹੀ ਲੈ ਲਓ, ਦੋ ਘੰਟੇ, ਦੋ ਸੌ ਰੁਪਈਏ ਘੰਟਾ ਦਾ ਰੇਟ ਹੈ ਉੱਥੇ। ਆਕਸ ਪਹਿਲਾਂ ਆਕਸੀ ਪਹਿਲਾਂ ਪਾਣੀ, ਪਹਿਲਾਂ ਹਵਾ ਗੰਦੀ ਕੀਤੀ, ਹੁਣ ਸਾਫ਼ ਹਵਾ ਵਿਕਣ ਲੱਗ ਗਈ।
ਦੁਨੀਆ ਕਿੱਧਰ ਨੂੰ ਚੱਲ ਪਈ ਏ। ਆ ਆਪਾਂ ਦਰਖਤ ਨਹੀਂ ਲਾ ਸਕਦੇ। ਹੂੰ
ਐਵੇਂ ਜਿਵੇਂ ਪਹਿਲਾਂ ਪਾਣੀ ਗੰਦਾ ਕੀਤਾ ਸੀ, ਪਾਣੀ ਵਿਕਣ ਲੱਗ ਗਿਆ। ਐਵੇਂ ਜਿਵੇਂ ਸਾਡੇ ਤੋਂ ਜਾਣ ਬੁੱਝ ਕੇ ਪਹਿਲਾਂ ਫਰਿੱਜਾਂ ਵੱਲ ਨੂੰ ਸਾਨੂੰ ਧੱਕਿਆ ਗਿਆ, ਹੁਣ ਮੇਰੇ ਵਰਗੇ ਕਹੀ ਜਾਂਦੇ ਨੇ ਵੀ ਤਾਂ ਪਾਣੀ ਇਹ ਤਾਂ ਖਰਾਬ ਹੈ, ਇਹਦੇ ਵਿੱਚ ਧਰਨਾ।
ਔਰ ਬਿਲਕੁਲ ਖਰਾਬ ਹੈ। ਫਰਿੱਜ ਘਰਾਂ ਵਾਸਤੇ ਨਹੀਂ ਹੁੰਦਾ, ਇਹ ਕਮਰਸ਼ੀਅਲ ਅਦਾਰਿਆਂ ਵਾਸਤੇ ਹੁੰਦਾ, ਜਿਨ੍ਹਾਂ ਨੇ ਸਮਾਨ ਕੁਛ ਘੰਟੇ ਸੰਭਾਲਣਾ, ਉਦੋਂ ਬਾਅਦ ਉਹਨੂੰ ਵਰਤੋਂ ਚ ਕਰਕੇ ਨਿਬੇੜ ਦੇਣਾ।
ਬਿਲਕੁਲ ਸਰ, ਬਹੁਤ ਬਹੁਤ ਹੂੰ
ਪਰ ਜੇ ਘਰਾਂ ਦੇ ਵਿੱਚ ਤੁਸੀਂ ਮਜਬੂਰੀ ਹੈ, ਤੁਹਾਡਾ ਨਹੀਂ ਰਹਿ ਸਕਦੇ ਵੀ ਨਹੀਂ ਅਸੀਂ ਇਕੱਲੇ ਕਰ ਰਹੇ ਹਾਂ, ਅਸੀਂ ਰੋਜ਼ ਬਾਜ਼ਾਰ ਨਹੀਂ ਜਾ ਸਕਦੇ, ਹਰ ਚੀਜ਼ ਨੂੰ ਸੀਲ ਕਰੋ ਔਰ ਕੋਸ਼ਿਸ਼ ਕਰਿਓ ਪਲਾਸਟਿਕ 'ਚ ਨਾ ਸੀਲ ਕਰਿਓ। ਪਲਾਸਟਿਕ ਕੈਂਸਰ ਦੀ ਬਹੁਤ ਕਾਰਕ ਹੈ ਵੱਡੀ।
ਫਿਰ ਕੀ ਇਹਦੇ ਵਿੱਚ ਸੀਲ ਕਰੇ ਜੇ ਪਲਾਸਟਿਕ?
ਕੰਚ, ਕੰਚ ਦੀਆਂ ਬੋਤਲਾਂ,
ਕੰਚ, ਅੱਛਾ, ਕੰਚ ਦੀਆਂ ਬੋਤਲਾਂ
ਕੰਚ ਦੀ ਬੋਤਲ, ਕੰਚ ਦਾ ਭਾਂਡਾ, ਕੰਚ ਦੇ ਵਰਤਮਾਨ ਸੀਲ ਲੱਗੇ ਹੋਣ, ਉਹਦੇ ਵਿੱਚ ਟਾਈਟ ਕਰਕੇ ਰੱਖੋ, ਉਹ ਸਭ ਤੋਂ ਵੱਧ ਸੇਫ ਰਹਿਣਗੀਆਂ।
ਉਹ ਸਭ ਤੋਂ ਵੱਧ ਸੇਫ।
ਪਲਾਸਟਿਕ, ਹਾਂ ਦੇਖੋ ਪਲਾਸਟਿਕ ਬਾਰੇ ਤਾਂ ਹੁਣ ਆਮ ਰੌਲਾ ਪੈਣ ਲੱਗਾ ਵੀ ਬਲੱਡ ਦੇ ਵਿੱਚ ਪਲਾਸਟਿਕ ਆਉਣ ਲੱਗ ਗਈ।
ਹੂੰ
ਕਿਉਂ ਅਸੀਂ ਪਲਾਸਟਿਕ ਹੀ ਇੰਨੀ ਵਰਤੀ ਜਾਂਦੇ, ਚੀਜ਼ਾਂ ਪਾਈ ਜਾਂਦੇ ਹਾਂ ਤੱਤੀਆਂ ਠੰਡੀਆਂ, ਅਤੇ ਉਹ ਪਲਾਸਟਿਕ ਦਾ ਜਿਹੜਾ ਹੈਗਾ ਨੈਨੋ ਪਾਰਟੀਕਲ ਉਹਦੇ ਵਿੱਚ ਰਲਣੇ ਸ਼ੁਰੂ ਹੋ ਗਏ।
ਹੂੰ
ਕੰਚ ਸਭ ਤੋਂ ਇੱਕ ਬਿਹਤਰੀਨ ਭਾਂਡੇ ਨੇ ਜੇ ਕਿਸੇ ਚੀਜ਼ ਨੂੰ ਸੰਭਾਲਣਾ ਹੈ, ਜਾਂ ਕੰਚ ਦੇ ਜਾਂ ਚੀਨੀ ਮਿੱਟੀ ਦੇ।
ਸੰਭਾਲਣਾ ਵਾਸਤੇ। ਹਾਂ, ਚੀਨੀ ਮਿੱਟੀ ਦੇ, ਬਿਲਕੁਲ।
ਉਹ 'ਚ ਪੁਰਾਣਾ ਸਾਡਾ ਕਲਚਰ ਹੈ, ਚੀਨੀ ਮਿੱਟੀ ਦੇ ਭਾਂਡੇ ਵੀ ਹੈਗੇ ਨੇ, ਉਹ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਜੇ ਨਹੀਂ ਹਟ ਸਕਦੇ ਤਾਂ।
ਹੂੰ ਜਾਣੀ ਜੇ ਆਦਤ ਪੈ ਹੀ ਚੁੱਕੀ ਆ।
ਹਾਂ, ਜੇ ਸਾਨੂੰ ਨਹੀਂ ਲੱਗਦਾ ਵੀ ਸਾਡੀ ਮਜਬੂਰੀ ਹੈ, ਕੋਈ ਬਜ਼ੁਰਗ ਹੈ ਨਹੀਂ ਉੱਠ ਕੇ ਬਾਹਲਾ ਇੱਧਰ ਉੱਧਰ ਜਾ ਸਕਦਾ, ਖੇਚਲਾ ਕਰ ਸਕਦਾ, ਭਾਈ ਮੇਰੀ ਤਾਂ ਇਹੀ ਚੀਜ਼ ਹੈ, ਮੈਂ ਤਾਂ ਰੱਖ ਲਓ ਰੱਖ ਲਓ।
ਬਿਲਕੁਲ ਸਰ।
ਪਰ ਕਦੇ ਗਲਤੀ ਨਾਲ ਇਹ ਨਾ ਸੋਚੋ ਵੀ ਫਰਿੱਜ 'ਚ ਧਰੀਆਂ ਚੀਜ਼ਾਂ ਖਰਾਬ ਨਹੀਂ ਹੁੰਦੀਆਂ, ਹੁੰਦੀਆਂ ਨੇ, ਥੋੜ੍ਹਾ ਜਿਹਾ ਟਾਈਮ ਲੱਗਦਾ ਹੈ।
ਹੂੰ ਹੁੰਦੀਆਂ ਨੇ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਬੜੀ ਮਿਹਰਬਾਨੀ।
ਬੜੀ ਚੰਗੀ ਜਾਣਕਾਰੀ ਮਿਲੀ ਆ ਜੈ ਸਿੰਘ ਵੱਲੋਂ ਸਾਨੂੰ, ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਦੇਖੋ, ਸਮੇਂ ਦੇ ਨਾਲ ਬਦਲਣਾ ਹਰ ਕੋਈ ਚਾਹੁੰਦਾ ਏ, ਸਮੇਂ ਦੀ ਚਾਲ ਨੂੰ ਪਕੜ ਕੇ ਚੱਲਣਾ ਹਰ ਕੋਈ ਚਾਹੁੰਦਾ ਏ, ਪਰ ਉਹ ਚਾਲ ਚੱਲ ਕੇ ਤੁਸੀਂ ਸਹੀ ਰਾਹ 'ਤੇ ਪਹੁੰਚੋਗੇ ਜਾਂ ਉਹ ਜਿਹੜੀ ਚਾਲ ਚੱਲ ਰਹੇ ਹੋ ਉਹ ਤੁਹਾਡੇ ਸਰੀਰ ਵਾਸਤੇ ਜਾਂ ਤੁਹਾਡੇ ਵਾਸਤੇ ਸਹੀ ਹੈ ਜਾਂ ਨਹੀਂ, ਇਹ ਨਿਰਣੈ ਕਰਨਾ ਤੁਹਾਡੇ ਹੱਥ ਦੇ ਵਿੱਚ ਹੁੰਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੰਗੀ ਜਾਣਕਾਰੀ ਹੈ। ਅਕਸਰ ਆਪਾਂ ਬਹੁਤ ਐਸੀਆਂ ਵੀਡੀਓ ਸ਼ੇਅਰ ਕਰਦੇ ਹਾਂ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਜਾਣਕਾਰੀ ਦੇਣੀ ਜ਼ਰੂਰੀ ਬਹੁਤ ਹੈ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਦੋ ਇਜਾਜ਼ਤ ਦੇ ਦਿਓ, ਰਹਿਮਤ। ਧੰਨਵਾਦ।